ਅਮੀਰੀ 'ਚ ਘੱਟ ਨਹੀਂ ਹੈ ਮੁਕੇਸ਼ ਅੰਬਾਨੀ ਦਾ ਕੁੜਮ। ਜਾਣੋ ਕਿੰਨੇ ਅਮੀਰ ਪਰਿਵਾਰ 'ਚੋਂ ਹੈ ਅੰਬਾਨੀ ਦੀ ਛੋਟੀ ਨੂੰਹ ਰਾਧਿਕਾ। ਦੇਸ਼ ਦੇ ਸਭ ਤੋਂ ਅਮੀਰ ਕਾਰੋਬਾਰੀ ਮੁਕੇਸ਼ ਅੰਬਾਨੀ ਦੇ ਛੋਟੇ ਪੁੱਤ ਅਨੰਤ ਅੰਬਾਨੀ ਦਾ ਵਿਆਹ ਹੁਣ ਨੇੜੇ ਹੈ। ਇਸ ਵਿਆਹ ਤੋਂ ਪਹਿਲਾਂ ਮੁਕੇਸ਼ ਅੰਬਾਨੀ ਨੇ ਆਪਣੇ ਜੱਦੀ ਸ਼ਹਿਰ ਜਾਮਨਗਰ, ਗੁਜਰਾਤ 'ਚ ਇੱਕ ਸ਼ਾਨਦਾਰ ਪ੍ਰੀ ਵੈਡਿੰਗ ਫੰਕਸ਼ਨ ਦਾ ਆਯੋਜਨ ਕੀਤਾ ਹੈ, ਜਿੱਥੇ ਫਿਲਮੀ ਸਿਤਾਰੇ ਸਮੇਤ ਦੇਸ਼ ਵਿਦੇਸ਼ ਦੇ ਕਈ ਮਸ਼ਹੂਰ ਹਸਤੀਆਂ ਪਹੁੰਚੀਆਂ ਨੇ। ਇਸੇ ਦੌਰਾਨ ਅੰਬਾਨੀ ਪਰਿਵਾਰ ਨੇ ਮਹਿਮਾਨਾਂ ਦੇ ਰੁਕਣ ਦਾ ਖਾਸ ਪ੍ਰਬੰਧ ਕੀਤਾ ਹੈ। ਅਨੰਤ ਰਾਧਿਕਾ ਦੇ ਪ੍ਰੀ ਵੈਡਿੰਗ ਫੰਕਸ਼ਨਾਂ ਦੀ ਹਰ ਪਾਸੇ ਚਰਚਾਵਾਂ ਹੋ ਰਹੀਆਂ ਨੇ। ਸੋਸ਼ਲ ਮੀਡੀਆ ਉੱਤੇ ਇਸ ਪ੍ਰੀ ਵੈਡਿੰਗ ਫੰਕਸ਼ਨ ਦੀਆਂ ਤਸਵੀਰਾਂ, ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਪ੍ਰੀ ਵੈਡਿੰਗ 'ਚ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ, ਬਾਲੀਵੁੱਡ, ਬਿਜ਼ਨਸ ਜਗਤ ਦੀਆਂ ਕਈ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ ਹੈ। ਅਨੰਤ ਰਾਧਿਕਾ ਪ੍ਰੀ ਵੈਡਿੰਗ ਫੰਕਸ਼ਨ ਦੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਹਰ ਪਾਸੇ ਸੁਰਖੀਆਂ ਬਟੋਰੀਆਂ ਨੇ। ਸ਼ਾਹੀ ਅੰਦਾਜ਼ 'ਚ ਕੀਤੀ ਤਿਆਰੀਆਂ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਅਨੰਤ ਅੰਬਾਨੀ ਬਾਰੇ ਤਾਂ ਹਰ ਕੋਈ ਜਾਣਦਾ ਹੈ, ਪਰ ਰਾਧਿਕਾ ਮਰਚੈਂਟ ਦੇ ਪਰਿਵਾਰ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਆਓ ਜਾਣਦੇ ਹਾਂ ਉਹ ਕਿਹੜੇ ਪਰਿਵਾਰ ਤੋਂ ਹੈ ਅਤੇ ਉਹਨਾਂ ਦੀ ਕੁੱਲ ਜਾਇਦਾਦ ਕਿੰਨੀ ਹੈ। ਰਾਧਿਕਾ ਮਰਚੈਂਟ ਅਮੀਰੀ ਦੇ ਮਾਮਲੇ 'ਚ ਅੰਬਾਨੀ ਪਰਿਵਾਰ ਤੋਂ ਘੱਟ ਨਹੀਂ ਹੈ। ਉਹਨਾਂ ਦੀ ਆਰਥਿਕ ਅਤੇ ਵਿੱਤੀ ਪਿਛੋਕੜ ਬਹੁਤ ਮਜ਼ਬੂਤ ਹੈ। ਰਾਧਿਕਾ ਦੇ ਪਿਤਾ ਵੀਰੇਨ ਮਰਚੈਂਟ ਦੇਸ਼ ਦੇ ਸਭ ਤੋਂ ਵੱਡੇ ਕਰੋੜਪਤੀਆਂ ਦੇ ਵਿੱਚੋਂ ਇੱਕ ਨੇ। ਵੀਰੇਨ ਦੀ ਤਰ੍ਹਾਂ ਉਹਨਾਂ ਦੀ ਪਤਨੀ ਸ਼ੈਲਾ ਵੀ ਕਾਰੋਬਾਰੀ ਹੈ। ਵੀਰੇਨ ਮਰਚੈਂਟ ਫਾਰਮਾ ਸੈਕਟਰ 'ਚ ਵੱਡਾ ਨਾਮ ਹੈ। ਉਹਨਾਂ ਦੀ ਕੰਪਨੀ ਸਿਹਤ ਸੰਭਾਲ ਖੇਤਰਾਂ ਦੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਸ਼ਾਮਲ ਹੈ। ਵੀਰੇਨ ਐਨਕੋਰ ਹੈਲਥ ਕੇਅਰ ਦੇ ਸੀਈਓ ਅਤੇ APL Apollo tubes ਦੇ ਬੋਰਡ ਮੈਂਬਰ ਨੇ। ਰਿਪੋਰਟਸ ਅਕੋਰਡਿੰਗਲੀ ਵੀਰੇਨ ਕਈ ਸਹਾਇਕ ਕੰਪਨੀਆਂ ਜਿਵੇਂ ਕਿ ਐਨਕੋਰ business centre private limited, ਐਨਕੋਰ natural ਪੋਲੀਮਰਸ private limited ਆਦਿ ਦੇ ਬੋਰਡ ਮੈਂਬਰ ਨੇ। ਵੀਰੇਨ ਮਰਚੈਂਟ ਦੀ ਕੰਪਨੀ ਐਨਕੋਰ ਹੈਲਥ ਕੇਅਰ ਦੀ ਗੱਲ ਕਰੀਏ ਤਾਂ ਇਸ ਦੀ ਮਾਰਕੀਟ ਵੈਲਿਊ ਕਰੀਬ 2000 ਕਰੋੜ ਰੁਪਏ ਨੇ। ਕੰਪਨੀ ਦਾ ਟਰਨਓਵਰ ਲਗਭਗ 200 ਕਰੋੜ ਰੁਪਏ ਹੈ। ਡੀਐਨਏ ਦੀ ਰਿਪੋਰਟਸ ਮੁਤਾਬਕ ਵੀਰੇਨ ਮਰਚੈਂਟ ਦੀ ਕੁੱਲ ਜਾਇਦਾਦ 755 ਕਰੋੜ ਰੁਪਏ ਨੇ। ਰਾਧਿਕਾ ਮਰਚੈਂਟ ਇੱਕ ਸਿਖਲਾਈ ਪ੍ਰਾਪਤ ਕਲਾਸੀਕਲ ਡਾਂਸਰ ਹੈ। ਉਸਨੇ ਭਰਤਨਾਟਿਅਮ ਸਿੱਖ ਲਿਆ। ਕਾਰੋਬਾਰ ਦੀ ਗੱਲ ਕਰੀਏ ਤਾਂ ਰਾਧਿਕਾ ਐਨਕੋਰ ਹੈਲਥ ਕੇਅਰ ਦੀ ਬੋਰਡ ਆਫ ਡਾਇਰੈਕਟਰ ਹੈ। ਉਸ ਦੀ ਕੁੱਲ ਜਾਇਦਾਦ 8 ਤੋਂ 10 ਕਰੋੜ ਰੁਪਏ ਦੇ ਵਿਚਕਾਰ ਦੱਸੀ ਜਾਂਦੀ ਹੈ। ਖਬਰਾਂ ਮੁਤਾਬਕ ਅਨੰਤ ਦੀ ਕੁੱਲ ਜਾਇਦਾਦ ਕਾਫੀ ਕਰੋੜਾਂ ਦੇ ਵਿੱਚ ਹੈ। ਤੇ ਉੱਥੇ ਜੇ ਉਹਨਾਂ ਦੇ ਪ੍ਰੀ ਵੈਡਿੰਗ ਫੰਕਸ਼ਨ ਦੀ ਗੱਲ ਕਰੀਏ ਤੇ 1 ਤੋਂ 3 ਮਾਰਚ ਤੱਕ ਇਹ ਫੰਕਸ਼ਨ ਚੱਲੇਗਾ, ਜਿਸ ਦੇ ਵਿੱਚ ਬਾਲੀਵੁੱਡ ਦੀਆਂ, ਹਾਲੀਵੁੱਡ ਦੀਆਂ ਤੇ ਨਾਲ ਦੀ ਨਾਲ ਬਾਲੀਵੁੱਡ ਇੰਡਸਟਰੀ ਦੀਆਂ ਮਸ਼ਹੂਰ ਹਸਤੀਆਂ ਸ਼ਿਰਕਤ ਕਰਨਗੀਆਂ, ਜਿਸ ਦੇ ਵਿੱਚ ਆਪਾਂ ਸੈਫ ਅਲੀ ਖਾਨ ਤੋਂ ਲੈ ਕੇ ਦੀਪਿਕਾ, ਰਣਵੀਰ ਸਿੰਘ ਨੂੰ, ਬਹੁਤ ਸਾਰੇ ਸਿਤਾਰਿਆਂ ਨੂੰ ਵੇਖ ਚੁੱਕੇ ਹਾਂ। ਤੇ ਦਲਜੀਤ ਦੋਸਾਂਝ ਦੇ ਵੱਲੋਂ ਵੀ ਇਸ ਪ੍ਰੀ ਵੈਡਿੰਗ ਫੰਕਸ਼ਨ ਦੇ ਵਿੱਚ ਖੂਬ ਰੌਣਕ ਲਗਾਈ ਗਈ ਸੀ, ਜਿਸ ਦੇ ਵਿੱਚ ਉਹ ਕਰੀਨਾ ਕਪੂਰ ਦੇ ਨਾਲ ਡਾਂਸ ਕਰਦੇ ਹੋਏ, ਕਰਿਸ਼ਮਾ ਕਪੂਰ ਦੇ ਨਾਲ, ਸ਼ਾਹਰੁਖ ਖਾਨ, ਸੁਹਾਨਾ ਖਾਨ, ਅਨੰਨਿਆ ਪਾਂਡੇ ਵਰਗੀਆਂ ਐਕਟ੍ਰੈਸਸ ਦੇ ਨਾਲ ਡਾਂਸ ਕਰਦੇ ਹੋਏ, ਸਟੇਜ ਸ਼ੇਅਰ ਕਰਦੇ ਹੋਏ ਨਜ਼ਰ ਆਏ ਨੇ।